ਰਾਗ ਭੈਰਵ ਬਾਣੀ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਸਤ ਖੇਲਤ ਤੇਰੇ ਦੁਆਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਹੀਨੜੀ ਜਾਤ ਮੇਰੀ ਜਾਦ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦੇਹਰੇ ਪਾਛੇ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾ ਕੋ ਦੇਹਰਾ ਫਿਰੇ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹਰਾ ਫਿਰੈ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1163 ਰਾਗ ਭੈਰੋਂ ਦੇ ਵਿੱਚ ਸੁਸ਼ੋਭਿਤ ਹੈ। ਇਹ ਸ਼ਬਦ ਉਸ ਸਮੇਂ ਸਤਿਗੁਰ ਨਾਮਦੇਵ ਜੀ ਨੇ ਉਚਾਰਿਆ ਜਦੋਂ ਉਹ ਦੇਹਰੇ ਦੇ ਵਿੱਚ, ਸ਼ਿਵਾਲੇ ਦੇ ਵਿੱਚ ਗਿਆ, ਮੱਥਾ ਟੇਕਣ ਲਈ ਗਿਆ ਅਤੇ ਜਾਤ ਦੇ ਹੰਕਾਰੀਆਂ ਨੇ ਉਸ ਦੇ ਨਾਲ ਦੁਰਵਿਵਹਾਰ ਕੀਤਾ। ਦੁਰਵਿਵਹਾਰ ਕਰਕੇ ਨਾਮਦੇਵ ਜੀ ਦੇ ਮਨ ਨੂੰ ਬਹੁਤ ਠੇਸ ਪਹੁੰਚੀ। ਇਕੱਲਾ ਕਰ ਤਾਂ ਕੁਛ ਨਹੀਂ ਸੀ ਸਕਦਾ, ਪਰ ਉਸਨੇ ਉਸ ਪਰਮਾਤਮਾ ਦਾ ਜਿਸ ਦਾ ਓਟ ਆਸਰਾ ਲੈ ਕੇ ਉਸ ਦੇ ਭਗਤ ਜਨ ਹਰ ਸਮੇਂ ਖੇੜੇ ਦੇ ਵਿੱਚ ਰਹਿੰਦੇ ਹੈ, ਉਸ ਨੂੰ ਉਲਾਂਭਾ ਜ਼ਰੂਰ ਉਹਨਾਂ ਨੂੰ ਦੇਣਾ ਆਉਂਦਾ ਹੈ। ਤੇ ਜਦੋਂ ਉਹ ਉਲਾਂਭਾ ਦਿੰਦੇ ਹਨ ਤੇ ਫਿਰ ਪਰਮਾਤਮਾ ਉਹਨਾਂ ਦੀ ਪੁਕਾਰ ਵੀ ਸੁਣਦਾ ਹੈ। ਸੋ ਜਦੋਂ ਉਹ ਹਰੀ ਦੇ ਗੁਣ ਗਾਉਂਦੇ ਹਨ, ਉਹਦੀ ਸਿਫਤ ਸਲਾਹ ਵਿੱਚ ਜੁੜਦੇ ਹਨ, ਤੇ ਜੋ ਜੋ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਪਰਮਾਤਮਾ ਉਹੀ ਕਰਦਾ ਹੈ। ਸੋ ਸਤਿਗੁਰ ਨਾਮਦੇਵ ਜੀ ਕਹਿ ਰਹੇ ਹੈ, ਹਸਤ ਖੇਲਤ ਤੇਰੇ ਦੇਹਰੇ ਆਇਆ। ਕਹਿੰਦੇ ਹੇ ਪਰਮਾਤਮਾ, ਹੇ ਪ੍ਰਭੂ, ਮੈਂ ਤਾਂ ਹੱਸਦਾ ਖੇਡਦਾ ਹੋਇਆ ਤੇਰੇ ਦਰਸ਼ਨ ਕਰਨ ਲਈ ਆਇਆ ਸੀ। ਭਗਤੀ ਕਰਤ ਨਾਮਾ ਪਕੜ ਉਠਾਇਆ। ਮੈਂ ਪਰਮਾਤਮਾ ਤੇਰੀ ਸਿਫਤ ਸਲਾਹ ਵਿੱਚ ਜੁੜ ਕੇ ਬੈਠਣਾ ਚਾਹੁੰਦਾ ਸੀ, ਪਰ ਜਾਤ ਦੇ ਹੰਕਾਰੀਆਂ ਨੇ ਮੈਨੂੰ ਧੱਕੇ ਮਾਰ ਕੇ, ਬਾਹੋਂ ਫੜ ਕੇ ਬਾਹਰ ਕੱਢ ਦਿੱਤਾ। ਕਿਉਂਕਿ ਜਾਤ ਦੇ ਹੰਕਾਰੀਆਂ ਨੂੰ ਇਹ ਲੱਗਦਾ ਹੈ ਕਿ ਪਰਮਾਤਮਾ ਦਾ ਨਾਮ ਸਿਰਫ ਜਿਨ੍ਹਾਂ ਲੋਕਾਂ ਨੇ ਇੱਥੇ ਕੁਲਾਂ ਬਣਾਈਆਂ, ਇਹ ਉੱਚੀ ਕੁੱਲ ਹੈ, ਨੀਵੀਂ ਕੁੱਲ ਹੈ, ਇਹ ਨੀਵੀਂ ਜਾਤ ਹੈ, ਉੱਚੀ ਜਾਤ ਹੈ, ਉਹਨਾਂ ਦੇ ਮੁਤਾਬਕ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਹੰਕਾਰ ਭਰਿਆ ਰਹਿੰਦਾ। ਜਦੋਂ ਕਿ ਪਰਮਾਤਮਾ ਜਾਤਾਂ ਦੇ ਵਿੱਚ ਨਹੀਂ, ਪਰਮਾਤਮਾ ਉੱਚੀਆਂ ਕੁਲਾਂ ਦੇ ਵਿੱਚ ਨਹੀਂ, ਪਰਮਾਤਮਾ ਸਿਰਫ ਪ੍ਰੇਮ ਦਾ ਬੱਝਾ ਹੋਇਆ ਹੈ। ਹੀਨੜੀ ਜਾਤ ਮੇਰੀ ਜਦ ਮਰਾਇਆ। ਕਹਿੰਦੇ ਹੇ ਪਰਮਾਤਮਾ, ਮੇਰੀ ਜਾਤ ਨੀਵੀਂ ਕਿਉਂ ਬਣਾਈ?
ਮੇਰਾ ਕੀ ਕਸੂਰ ਹੈ? ਛੀਪੇ ਕੇ ਜਨਮ ਕਾਹੇ ਕੋ ਆਇਆ। ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਜੋ ਲੋਕ ਪੁਕਾਰਦੇ ਹੈ, ਤੇ ਮੈਨੂੰ ਇਸ ਜਾਤ ਦੇ ਵਿੱਚ ਪੈਦਾ ਹੀ ਕਿਉਂ ਕੀਤਾ? ਤੇ ਆਪਣੇ ਸ਼ਬਦ ਦੇ ਵਿੱਚ ਹੀ ਸਤਿਗੁਰੂ ਨਾਮਦੇਵ ਜੀ ਸਮਝਾ ਰਹੇ ਹੈ, ਮੋਕਿਓ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਮਈਆ। ਜਦੋਂ ਕਮਲੀ ਲੈ ਕੇ ਲੋਈ ਉਠਾ ਕੇ ਉੱਠ ਕੇ ਡੇਰੇ ਦੇ ਪਿੱਛੇ ਚਲੇ ਗਏ, ਤੇ ਫਿਰ ਉਸ ਪਰਮਾਤਮਾ ਦੇ ਨਾਲ ਇੱਕਮਿਕ ਹੋਣ ਲਈ ਸਮਾਧੀ ਲਾ ਲਈ, ਸੁੱਧ ਬੁੱਧ ਭੁੱਲ ਗਈ ਤੇ ਮਨ ਦੇ ਵਿੱਚੋਂ, ਹਿਰਦੇ ਦੇ ਵਿੱਚੋਂ ਆਵਾਜ਼ ਨਿਕਲ ਰਹੀ ਹੈ, ਮੋਕੋ ਤੂੰ ਨਾ ਬਸਾਰ, ਤੂੰ ਨਾ ਬਸਾਰ, ਤੂੰ ਨਾ ਬਸਾਰੇ ਰਮਈਆ। ਦੁਨੀਆ ਕਹਿੰਦੇ ਮੈਨੂੰ ਛੱਡ ਦੇਵੇ, ਪਰ ਤੂੰ ਨਾ ਮੈਨੂੰ ਛੱਡ। ਤੂੰ ਤਾਂ ਦੁਨੀਆ ਦਾ ਮਾਲਕ ਹੈ, ਪ੍ਰਤੀਪਾਲਕ ਹੈ, ਸਭ ਦਾ ਆਧਾਰ ਹੈ, ਮੈਨੂੰ ਤੂੰ ਬਸਾਰ ਨਾ। ਆਲਾ ਬੰਤੀ ਇਹ ਭਰਮ ਜੋ ਹੈ, ਮੁਝ ਉੱਪਰ ਸਭ ਕੋ ਭਲਾ। ਕਹਿੰਦੇ ਜਿਹੜੇ ਉੱਚੀਆਂ ਜਾਤਾਂ ਵਾਲਿਆਂ ਨੂੰ ਇਹ ਭਰਮ ਹੈ, ਜਿਹੜੇ ਕਹਿੰਦੇ ਸਾਡੀ ਜਾਤ ਉੱਚੀ ਹੈ, ਉਹਨਾਂ ਨੇ ਮੇਰੇ ਉੱਪਰ ਜੋ ਇਹ ਗੱਲ ਕੀਤੀ ਹੈ ਕਿ ਨੀਵਾਂ ਨੀਵਾਂ ਕਹਿ ਕੇ ਮੈਨੂੰ ਪਕੜ ਉਠਾਇਆ, ਧੱਕੇ ਮਾਰੇ, ਇਹ ਨਹੀਂ ਸੀ ਹੋਣੀ ਚਾਹੀਦੀ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰਿਓ ਬਾਪ ਬੀਠਲਾ। ਕਹਿੰਦੇ ਮੈਨੂੰ ਸ਼ੂਦਰ ਕਹਿ ਕਹਿ ਕੇ ਮਾਰਿਆ, ਪਕੜ ਉਠਾਇਆ। ਹੇ ਪਰਮਾਤਮਾ, ਮੈਂ ਕੀ ਕਰ ਸਕਦਾ? ਮੈਂ ਤਾਂ ਕੁਛ ਨਹੀਂ ਕਰ ਸਕਦਾ ਇਹਨਾਂ ਦੇ ਅੱਗੇ। ਮੂਏ ਹੋਏ ਜੋ ਮੁਕਤੀ ਦੇਹਗੇ, ਮੁਕਤੀ ਨਾ ਜਾਣੇ ਕੋਇਲਾ। ਪਰਮਾਤਮਾ ਨਾਲ ਵਿਚਾਰ ਵਿਮਰਸ਼ ਕਰ ਰਹੇ। ਕਹਿੰਦੇ ਜੇ ਮਰਨ ਤੋਂ ਬਾਅਦ ਤੁਸੀਂ ਮੈਨੂੰ ਮੁਕਤੀ ਦੇ ਦੇਵੋਗੇ ਤਾਂ ਉਹਨੂੰ ਕੌਣ ਦੇਖੂਗਾ? ਕਿਸ ਨੂੰ ਪਤਾ ਲੱਗੂਗਾ ਕਿ ਮੈਂ ਮੁਕਤ ਹੋ ਗਿਆ? ਇੱਥੇ ਤਾਂ ਮੈਨੂੰ ਧੱਕੇ ਪੈ ਰਹੇ ਹੈ। ਜਿਨ੍ਹਾਂ ਨੂੰ ਮੰਦਰ ਕਿਹਾ ਜਾਂਦਾ ਹੈ, ਜਿੱਥੇ ਤੇਰੀ ਪੂਜਾ ਹੁੰਦੀ ਹੈ, ਉੱਥੇ ਨੀਵੀਂ ਜਾਤ ਕਰਕੇ ਧੱਕੇ ਪੈ ਰਹੇ ਮੈਨੂੰ। ਔਰ ਉੱਚੀਆਂ ਜਾਤਾਂ ਵਾਲਿਆਂ ਨੂੰ ਭਰਮ ਹੈ ਕਿ ਤੂੰ ਉੱਚੀ ਕੁਲ ਦੇ ਵਿੱਚ ਰਹਿਣਾ। ਅਜਿਹੀ ਜਦੋਂ ਕੂਕ ਪੁਕਾਰ ਨਿਕਲਦੀ ਹੈ, ਇਹ ਪੰਡਿਆ ਮੋਕਿਓ ਢੇਡ ਕਹਿਤ, ਤੇਰੀ ਪੈਜ ਪਿਛੌੜੀ ਹੋਇਲਾ। ਇਹ ਤਾਂ ਮੈਨੂੰ ਢੇਡ ਢੇਡ ਕਹਿ ਰਹੇ ਹੈ, ਇਹ ਤਾਂ ਮੈਨੂੰ ਕੂੜਾ ਕਰਕਟ ਚੱਕਣ ਵਾਲਾ ਸ਼ੂਦਰ ਕਹਿ ਰਹੇ ਹੈ। ਤੇਰੀ ਪੈਜ ਪਿਛੌੜੀ ਹੋਇਲਾ, ਤੇਰੀ ਜਿਹੜੀ ਇੱਜ਼ਤ ਹੈ ਉਹ ਤਾਂ ਪਿੱਛੇ ਚਲੇ ਗਈ, ਮੈਨੂੰ ਤਾਂ ਕੁਛ ਨਹੀਂ ਹੋਣਾ। ਤੇਰਾ ਨਾਮ ਜਿਹੜਾ ਹੈ ਕੌਣ ਲਊਗਾ? ਮੇਰਾ ਕੁਛ ਨਹੀਂ ਗਰੀਬ ਦਾ ਜਾਣਾ, ਧੱਕੇ ਪੈਣੇ ਤੇਰੇ ਨਾਮ। ਇਹੋ ਜਿਹੀ ਜਦੋਂ ਪੁਕਾਰ ਨਿਕਲਦੀ ਹੈ ਤੇ ਫਿਰ ਭਗਤਾਂ ਦੀ ਆਪ ਸੁਣਦਾ। ਤੂੰ ਜੋ ਦਿਆਲ ਕਿਰਪਾਲ ਕਹਿਤ ਹੈ, ਅਤੀ ਭੁਜ ਭਇਓ ਅਪਾਰਲਾ, ਫੇਰ ਦਿਆ ਦੇਹਰਾ ਨਾਮੇ ਕੋ, ਪੰਡੀਅਨ ਕੋ ਪਿਛਵਾਰਲਾ। ਕਹਿੰਦੇ ਦੁਨੀਆ ਦਾ ਤੈਨੂੰ ਦਿਆਲੂ ਕਿਹਾ ਗਿਆ, ਪਾਲਣਹਾਰ ਕਿਹਾ ਗਿਆ, ਦਇਆਵਾਨ ਕਿਹਾ ਗਿਆ, ਤੇ ਤੇਰੀ ਸ਼ਕਤੀ ਜਿਹੜੀ ਅਪਾਰ ਹੈ, ਅਪਰ ਅਪਾਰ ਹੈ, ਬੇਅੰਤ ਹੈ। ਲੰਬੀਆਂ ਲੰਮੀਆਂ ਭੁਜਾਵਾਂ ਕਿਹਾ ਜਾਂਦਾ ਹੈ। ਫਿਰ ਤੇਰੀ ਜਦੋਂ ਕਿਰਪਾ ਹੋਈ, ਫੇਰ ਦਿਆ ਦੇਹਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਉਸ ਪਰਮਾਤਮਾ ਨੇ ਜਦੋਂ ਪੁਕਾਰ ਸੁਣੀ ਤਾਂ ਦੇਹਰੇ ਦਾ ਮੂੰਹ ਘੁੰਮ ਗਿਆ, ਤੇ ਜਿਨ੍ਹਾਂ ਨੇ ਕਿਹਾ ਸੀ ਕਿ ਤੂੰ ਦੇਹਰੇ 'ਚ ਅੰਦਰ ਨਹੀਂ ਆ ਸਕਦਾ, ਦਰਸ਼ਨ ਨਹੀਂ ਕਰ ਸਕਦਾ, ਉਹਨਾਂ ਨੂੰ ਪਿੱਠ ਕਰ ਦਿੱਤੀ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਹੰਕਾਰੀਆਂ ਨੂੰ ਜਿਹੜੇ ਨਿੰਦਕ ਸੀ ਉਹਨਾਂ ਨੂੰ ਪਿੱਠ ਦੇ ਕੇ ਪਿੱਛੇ ਕਰ ਦਿੱਤਾ। ਤੇ ਨਾਮਦੇਵ ਜੀ ਵੱਲੋਂ ਹਰ ਮੁਖ ਦਿਖਲਾਇਆ ਨਾਮਦੇਵ। ਸੋ ਜੋ ਪਰਮਾਤਮਾ ਭਗਤਾਂ ਦੀ ਜਦੋਂ ਫਰਿਆਦ ਨੂੰ ਸੁਣਦਾ ਹੈ ਤੇ ਫਿਰ ਉਸ ਦੀ ਸ਼ਕਤੀ ਅਪਰ ਅਪਾਰ ਹੈ, ਉਹ ਕੁਝ ਵੀ ਕਰ ਸਕਦਾ। ਕਿਉਂਕਿ ਇਸ ਸਾਖੀ ਨੂੰ, ਇਸ ਗੱਲ ਨੂੰ ਭਾਈ ਗੁਰਦਾਸ ਜੀ ਵੀ ਆਪਣੇ ਵਾਰ ਦੇ ਵਿੱਚ ਲਿਖਦੇ ਆ। ਫੇਰ ਦੇਹਰਾ ਰੱਖਿਓ ਚਾਰ ਬਰਨ ਲੈ ਪੈਰੀ ਪਾਇਆ। ਕਹਿੰਦੇ ਦੇਹਰਾ ਘੁਮਾ ਦਿੱਤਾ ਤੇ ਚਾਰੇ ਵਰਨ ਜਿਹੜੇ ਬ੍ਰਾਹਮਣ, ਵੈਸ਼, ਸ਼ੂਦ, ਖੱਤਰੀ, ਇਹ ਚਾਰੇ ਵਰਨ ਜਿਹੜੇ ਆ ਉਹਨਾਂ ਦੇ ਪੈਰਾਂ ਦੇ ਵਿੱਚ ਨਤਮਸਤਕ ਹੋਏ। ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਲਿਖਦੇ ਆ, ਕਿਉਂਕਿ ਇਸ ਮਰੀ ਹੋਈ ਗਾਂ ਨੂੰ ਜਿੰਦੀ ਕਰਨਾ, ਦੇਹਰੇ ਨੂੰ ਘੁਮਾਉਣਾ, ਉਹ ਆਪਣੀ ਵਾਰ ਦੂਸਰੀ ਦੇ ਵਿੱਚ ਵੀ ਲਿਖ ਰਹੇ ਹੈ। ਕਲਯੁਗ ਨਾਮਾ ਭਗਤ ਹੋਏ ਫੇਰ ਦੇਹਰਾ ਗਾਏ ਜਵਾਈ। ਦੇਹਰਾ ਵੀ ਘੁਮਾਇਆ ਔਰ ਮਰੀ ਹੋਈ ਗਾਂ ਵੀ ਜਿੰਦੀ ਕੀਤੀ। ਇਹ ਭਾਈ ਗੁਰਦਾਸ ਜੀ ਕਹਿ ਰਹੇ। ਇਸੇ ਕਰਕੇ ਚੌਥੇ ਪਾਤਸ਼ਾਹ ਨੇ ਕਿਹਾ ਕਿ ਭਗਤਾਂ ਦੀ ਲਾਜ ਉਹ ਆਪ ਰੱਖਦਾ ਤੇ ਜਿਹੜੇ ਨਿੰਦਕ ਹੁੰਦੇ ਆ ਉਹ ਪਿੱਛੇ ਰਹਿ ਜਾਂਦੇ ਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਚੌਥੇ ਪਾਤਸ਼ਾਹ ਕਹਿ ਰਹੇ। ਸੋ ਲੈ ਕਮਲੀ ਚੱਲਿਓ ਪਲਟਾਏ, ਦੇਹਰੇ ਪਾਛੇ ਬੈਠਾ ਜਾਏ। ਕੁਛ ਨਹੀਂ ਕਰ ਸਕਿਆ ਜਦੋਂ ਜ਼ੋਰ ਨਹੀਂ ਚੱਲਿਆ, ਮੰਦਰ ਦੇ ਪਿਛਲੇ ਪਾਸੇ ਜਾ ਕੇ ਬੈਠ ਗਏ ਔਰ ਉਸ ਪਰਮਾਤਮਾ ਦੇ ਨਾਲ ਸਿਫਤ ਸਲਾਹ ਦੇ ਵਿੱਚ ਜੁੜ ਕੇ ਇੰਨੇ ਮਦਹੋਸ਼ ਹੋ ਗਏ ਕਿ ਜਦੋਂ ਦੇਹਰਾ ਘੁੰਮਿਆ ਤੇ ਉਹੀ ਹੰਕਾਰੀ ਪੰਡਤ ਉਹਨਾਂ ਦੇ ਕੁਛ ਚਰਨਾਂ ਦੇ ਵਿੱਚ ਮੱਥਾ ਟੇਕਿਆ ਜਦੋਂ, ਤਾਂ ਉਹਨਾਂ ਦੀ ਹੋਸ਼ ਆਈ, ਸਮਾਧੀ ਖੁੱਲ ਗਈ। ਤੇ ਜਦੋਂ ਸਮਾਧੀ ਦੇਖੀ ਖੁੱਲੀ ਤਾਂ ਫਿਰ ਪ੍ਰਣਾਮ ਕੀਤਾ, ਮਨ 'ਚ ਖੁਸ਼ੀ ਹੋਈ ਕਿ ਤੂੰ ਮੇਰੀ ਲਾਜ ਰੱਖ ਲਈ। ਤੂੰ ਜੋ ਦਿਆਲ ਕਿਰਪਾਲ ਕਹੀਤ ਹੈ ਅਤਭੁਜ ਭਇਓ ਅਪਾਰਲਾ, ਫੇਰ ਦਿਆ ਦੇਹਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਕਹਿੰਦੇ ਤੇਰੀ ਸ਼ਕਤੀ ਹੈ, ਅੱਜ ਉਹਨਾਂ ਪੰਡਤਾਂ ਨੂੰ ਤੂੰ ਪਿੱਠ ਕਰ ਦਿੱਤੀ ਹੈ ਤੇ ਨਾਮਦੇਵ ਨੂੰ ਮੁਖ ਦਿਖਾ ਦਿੱਤਾ ਹੈ। ਇਸੇ ਕਰਕੇ ਭਗਤਾਂ ਦੀ ਲਾਜ ਉਹ ਆਪ ਰੱਖਦਾ, ਸੰਸਾਰੀਆਂ ਦੇ ਨਾਲ ਉਸ ਦਾ ਕਦੀ ਵੀ ਜੋੜ ਨਹੀਂ ਹੁੰਦਾ। ਸੋ ਇਸੇ ਕਰਕੇ ਕਿਹਾ, ਜਿਉ ਜਿਉ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕੋ ਦੇਹਰਾ ਫਿਰੇ। ਨਾਮਦੇਵ ਜੀ ਜਿਵੇਂ ਜਿਵੇਂ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਉਹਦਾ ਗੁਣਗਾਨ ਕਰ ਰਹੇ ਹੈ, ਤਿਵੇਂ ਤਿਵੇਂ ਦੇਹਰਾ ਜਿਹੜਾ ਉਹ ਘੁੰਮ ਗਿਆ। ਕਈ ਲੋਕ ਇਹ ਤਰਕ ਕਰਦੇ ਹੈ ਕਿ ਇਵੇਂ ਹੋ ਸਕਦਾ ਹੈ, ਜਿਸ ਨੇ ਬਿਨਾਂ ਥੰਮਿਆਂ ਤੋਂ ਆਕਾਸ਼ ਖੜਾ ਕੀਤਾ ਹੋਇਆ ਹੈ, ਐਡੀ ਵੱਡੀ ਸ੍ਰਿਸ਼ਟੀ ਸਾਜੀ ਹੋਈ ਹੈ ਔਰ ਹਰ ਇੱਕ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਉਸ ਦੀ ਸ਼ਕਤੀ ਤਾਂ ਅਪਰੰਪਾਰ ਹੈ, ਤਾਂ ਕੁਝ ਵੀ ਕਰ ਸਕਦਾ। ਇਸ ਕਰਕੇ ਜਿਹੜੇ ਉਹਦੇ ਭਗਤ ਹੁੰਦੇ ਹੈ, ਉਹਨਾਂ ਦੀ ਲਾਜ ਉਸਨੇ ਰੱਖਣੀ ਹੈ, ਪਿੱਠ ਨਹੀਂ ਲੱਗਣ ਦੇਣੀ। ਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮਦੇਉ ਮੁਖ ਲਾਏ। ਸੋ ਜਿਨ੍ਹਾਂ ਦੀ ਪ੍ਰੀਤ ਸੱਚੀ ਹੁੰਦੀ ਹੈ, ਉਹਨਾਂ ਨੂੰ ਚੌਥੇ ਪਾਤਸ਼ਾਹ ਕਹਿੰਦੇ ਹੈ, ਉਹਨਾਂ ਦੀ ਜਾਤ ਨਹੀਂ ਦੇਖੀ ਜਾਂਦੀ। ਜਾਤ ਪਰਮਾਤਮਾ ਦੇ ਦਰ ਤੇ ਪੁੱਛੀ ਨਹੀਂ ਜਾਂਦੀ, ਕਿਉਂਕਿ ਉਹ ਜਾਤ ਬਣਾ ਕੇ ਭੇਜੇ ਨਹੀਂ। ਜੇ ਜਾਤਾਂ ਬਣਾ ਕੇ ਭੇਜਦਾ ਤਾਂ ਫਿਰ ਨਿਸ਼ਾਨੀਆਂ ਹੋਣੀਆਂ ਸੀ। ਪੰਜੇ ਤੱਤ ਦੇ ਪੁਤਲੇ ਹੈ ਸਾਰੇ, ਇੱਕੋ ਹੀ ਰਸਤਾ ਹੈ ਆਉਣ ਦਾ। ਇਸੇ ਕਰਕੇ ਸਤਿਗੁਰ ਕਬੀਰ ਜੀ ਨੇ ਕਹਿਤਾ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਦੂਜੇ ਆਨ ਬਾਟ ਨਾ ਆਇਆ। ਰਸਤਾ ਤਾਂ ਇੱਕੋ ਹੀ ਹੈ, ਤੂੰ ਬ੍ਰਾਹਮਣ ਕਿੱਦਾਂ ਹੋ ਸਕਦਾ? ਇਸ ਕਰਕੇ ਉੱਥੇ ਜਾਤ ਦਾ ਕੋਈ ਵੀ ਚੱਕਰ ਨਹੀਂ ਹੈ। ਇਹ ਦੁਨੀਆਦਾਰੀ ਨੇ ਆਪਣੇ ਲੋਕਾਂ ਨੇ ਆਪਣੇ ਆਪਣੇ ਹੰਕਾਰਾਂ ਦੇ ਵੱਸ ਹੋ ਕੇ ਇਹ ਗੱਲਾਂ ਕਹੀਆਂ, ਪਰ ਪ੍ਰੀਤ ਜਿਹਨਾਂ ਦੀ ਸੱਚੀ ਹੈ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਗਲ ਨਾਲ ਲਾਉਂਦਾ। ਇਸੇ ਕਰਕੇ ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਲਿਖ ਰਹੇ ਹੈ, ਨਾਮਦੇਵ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ, ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮਦੇਉ ਲਿਆ ਮੁਖ ਲਾਏ। ਜਿਹੜੇ ਉਹਨਾਂ ਨੂੰ ਧੱਕੇ ਮਾਰ ਰਹੇ ਸੀ, ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਪਿੱਠ ਕਰ ਲਈ ਉਹਨਾਂ ਵੱਲ ਤੇ ਮੁਖ ਕਿੱਧਰ ਨੂੰ ਕੀਤਾ? ਨਾਮਦੇਵ ਜੀ ਵੱਲ। ਜਿਹੜੇ ਉਹਨੂੰ ਛੀਪਾ ਛੀਪਾ ਕਹਿੰਦੇ ਸੀ, ਸ਼ੂਦਰ ਕਹਿ ਕੇ ਪੁਕਾਰ ਰਹੇ ਸੀ, ਢੇਡ ਕਹਿ ਰਹੇ ਸੀ, ਉਹਨਾਂ ਨੂੰ ਮੁੜ ਕੇ ਉਸੇ ਨਾਮਦੇਵ ਜੀ ਦੇ ਸ਼ਰਨ ਦੇ ਵਿੱਚ ਮੱਥਾ ਟੇਕਣਾ ਪਿਆ। ਇਹ ਉਹਦੀ ਸ਼ਕਤੀ ਹੈ, ਕਿਉਂਕਿ ਮੇਰੀ ਬੰਦੀ ਭਗਤ ਛਡਾਵੇ, ਬੰਦੇ ਭਗਤ ਨਾ ਛੁੱਟੇ ਮੋਹਿ। ਜਦੋਂ ਭਗਤ ਉਸਦਾ ਸੱਚੇ ਮਨ ਤੋਂ ਅਰਦਾਸ ਕਰਦਾ ਹੈ, ਕਿਉਂਕਿ ਹਰ ਸਮੇਂ ਉਹਦੀ ਪ੍ਰੀਤ ਦੇ ਵਿੱਚ ਹੀ ਜੁੜਿਆ ਰਹਿੰਦਾ, ਤਾਂ ਫਿਰ ਉਸ ਪਰਮਾਤਮਾ ਨੂੰ ਉਸ ਦੀ ਪੁਕਾਰ ਸੁਣ ਕੇ ਆਪ ਆਉਣਾ ਪੈਂਦਾ ਹੈ। ਕਈ ਲੋਕ ਇਸੇ ਗੱਲ, ਜਿਵੇਂ ਮੱਕਾ ਸਤਿਗੁਰ ਨਾਨਕ ਪਾਤਸ਼ਾਹ ਜੀ ਨੇ ਲੋਕਾਂ ਨੂੰ ਸਮਝਾਉਣ ਦੀ ਖਾਤਰ ਘੁਮਾਇਆ, ਪਰ ਕਈ ਲੋਕ ਇਸ ਨੂੰ ਨਹੀਂ ਮੰਨਦੇ, ਕਿਉਂਕਿ ਉਹਨਾਂ ਦਾ ਪਰਮਾਤਮਾ 'ਚ ਵਿਸ਼ਵਾਸ ਨਹੀਂ ਹੁੰਦਾ। ਪਰ ਇਸ ਗੱਲ ਦੀ ਗਵਾਹੀ ਜਿਹੜੀ ਹੈ, ਜੋ ਅਬਦੁਲ ਰਹੀਮ, ਮੌਲਾਨਾ ਅਬਦੁਲ ਰਹੀਮ ਲਿਖ ਰਹੇ ਹੈ ਮੱਕੇ ਦੇ ਸੰਬੰਧ ਵਿੱਚ, ਸਤਿਗੁਰ ਨਾਨਕ ਪਾਤਸ਼ਾਹ ਦੀ ਸਿਫਤ ਦੇ ਵਿੱਚ ਲਿਖ ਰਹੇ ਹੈ, ਤੂੰ ਵਹ ਕਾਬਾ ਹੈ ਕਿ ਕਾਬੇ ਨੇ ਕੀਆ ਤੇਰਾ ਤਵਾਫ, ਜ਼ਹਿਰੋ ਬਾਤਨ ਤੇਰਾ ਮਾਨੰਦੇ ਆਇਨਾ ਹੈ ਸਾਫ। ਇੰਨੀ ਪਵਿੱਤਰਤਾ ਹੈ ਕਿ ਤੂੰ ਕਾਬਾ ਹੀ ਖੁਦ ਹੈ। ਜਿਹੜੇ ਲੋਕ ਜ਼ਹਿਰ ਘੋਲਦੇ ਹੈ, ਜਦੋਂ ਪਾਤਸ਼ਾਹ ਨੇ ਕਿਹਾ ਕਿ ਮੇਰੇ ਪੈਰ ਉਧਰ ਨੂੰ ਕਰ ਦਿਓ ਜਿਸ ਪਾਸੇ ਮੱਕਾ ਨਹੀਂ ਹੈ, ਤੇ ਜਦੋਂ ਲੱਤਾਂ ਫੜ ਕੇ ਘੁਮਾਈਆਂ ਤੇ ਮੱਕਾ ਵੀ ਘੁੰਮ ਗਿਆ। ਹੰਕਾਰੀਆਂ ਨੂੰ, ਹੰਕਾਰੀ ਕੌਣ ਸੀ? ਆਮ ਬੰਦੇ ਨਹੀਂ ਸੀ। ਉਹ ਬੰਦੇ ਜਿਹੜੇ ਰੋਜ਼ ਲੋਕਾਂ ਨੂੰ ਲੱਗਦੇ ਕਿ ਇਹ ਧਾਰਮਿਕ ਹੈ, ਇਹ ਕਾਜੀ ਹੈ, ਇਹ ਮੁੱਲਾ ਹੈ, ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਪਰਮਾਤਮਾ ਤਾਂ ਕਣ ਕਣ ਦੇ ਵਿੱਚ ਵਸ ਰਿਹਾ ਹੈ, ਹਰ ਪਾਸੇ ਵਸ ਰਿਹਾ ਹੈ। ਕੋਈ ਉੱਤਰ ਕਹਿੰਦਾ, ਕੋਈ ਦੱਖਣ ਕਹਿੰਦਾ, ਕੋਈ ਪੱਛਮ ਕਹਿੰਦਾ, ਪਰ ਉਹ ਤਾਂ ਹਰ ਇੱਕ ਜਗ੍ਹਾ ਹੈ। ਔਰ ਦਰਸ਼ਨ ਉਸ ਨੂੰ ਹੀ ਹੁੰਦੇ ਹੈ ਜਿਨ ਪ੍ਰੇਮ ਕੀਤਾ। ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਸੋ ਇਸ ਸ਼ਬਦ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇੱਥੇ ਜਾਤਾਂ ਦਾ ਚੱਕਰ ਨਹੀਂ ਹੈ, ਕਰਮਾਂ ਦਾ ਚੱਕਰ ਹੈ। ਕਰਮ ਹੀ ਆਪੋ ਆਪਣੀ, ਕੈ ਨੇੜੇ ਕੈ ਦੂਰ। ਜਿਨ੍ਹਾਂ ਨੇ ਕਰਮ ਜਿਹੋ ਜਿਹਾ ਕਰਨਾ, ਉਹੋ ਜਿਹਾ ਫਲ ਲੱਗਣਾ। ਜੇ ਸਤਸੰਗ ਕਰਨਗੇ ਤਾਂ ਪਰਮਾਤਮਾ ਦੇ ਨੇੜੇ ਹੋ ਜਾਣਗੇ, ਪਰਮਾਤਮਾ ਦਾ ਭੇਦ ਪਾ ਲੈਣਗੇ। ਜੇ ਨਹੀਂ ਕਰਨਗੇ ਤਾਂ ਬਦੀਆਂ ਕਰਕੇ ਆਪਣੇ ਕਰਮਾਂ ਦਾ ਕੀਤਾ ਹੋਇਆ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਜਾਣਗੇ। ਸੋ ਸਤਿਗੁਰ ਨਾਮਦੇਵ ਜੀ ਦੇ ਇਸ ਸ਼ਬਦ ਤੋਂ ਪਤਾ ਲੱਗਦਾ ਹੈ ਕਿ ਇੱਥੇ ਜਾਤਾਂ ਦਾ ਕੋਈ ਚੱਕਰ ਨਹੀਂ, ਧਰਮਾਂ ਦਾ ਕੋਈ ਚੱਕਰ ਨਹੀਂ, ਕੁੱਲ ਦਾ ਕੋਈ ਚੱਕਰ ਨਹੀਂ, ਸਭ ਇੱਕੋ ਹੀ ਮਿੱਟੀ ਦੇ ਬਣੇ ਹੋਏ ਹੈ, ਉਸ ਪਰਮਾਤਮਾ ਨੇ ਆਪ ਸਾਜੇ ਹੋਏ ਹੈ। ਜਿਸ ਤੇ ਉਸ ਦੀ ਕਿਰਪਾ ਹੁੰਦੀ ਹੈ, ਉਸ ਦੇ ਨਾਲ ਪ੍ਰੀਤ ਜਿਹੜੀ ਸੱਚੀ ਜੁੜ ਜਾਂਦੀ ਹੈ, ਉਹ ਇਸ ਦੁਨੀਆ ਨੂੰ ਤਿਆਗ ਤੇ ਬੈਰਾਗ ਕਰਕੇ ਛੱਡ ਦਿੰਦਾ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ, ਇਹਨਾਂ ਜਾਤਾਂ ਪਾਤਾਂ ਨੂੰ ਪਿੱਛੇ ਛੱਡਦੇ ਹੋਏ, ਇਨਸਾਨੀਅਤ ਨੂੰ ਅਪਣਾਉਂਦੇ ਹੋਏ, ਮਨੁੱਖਤਾ ਦੇ ਲਈ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਪ੍ਰਮਾਤਮਾ ਸਭ ਨੂੰ ਸੁਮੱਤ ਬਖਸ਼, ਕਿਸੇ ਦੇ ਪਿੱਛੇ ਇਸ ਪਾਪੀ ਤੇ ਵੀ ਕਿਰਪਾ ਕਰ, ਕਿਉਂਕਿ ਤੂੰ ਤਾਰਨਹਾਰ ਹੈ, ਕਿਰਪਾਲੂ ਹੈ, ਦਿਆਲੂ ਹੈ। ਤੇਰੇ ਦਰ ਤੇ ਆਇਆ ਕੋਈ ਵੀ ਖਾਲੀ ਨਹੀਂ ਜਾਂਦਾ। ਜਿਸ ਨੇ ਸੱਚੀ ਪ੍ਰੀਤ ਲਾਈ ਹੈ, ਉਸ ਤੇ ਤੇਰੀ ਕਿਰਪਾ ਹੋਈ ਹੈ। ਸੋ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਲੇਖੇ ਚ ਲਾਉਣ ਲਈ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਗਲਤੀਆਂ ਜੋ ਹੋਈਆਂ ਤੁਸੀਂ ਆਪ ਮਾਫ ਕਰਨ ਵਾਲੇ ਹੋ, ਅਸੀਂ ਤਾਂ ਪਾਪੀ ਹਾਂ, ਤੁਸੀਂ ਬਖਸ਼ਣਹਾਰ ਹੋ। ਕਿਰਪਾ ਕਰੋ, ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਤੇ ਆਪਣਾ ਨਾਮ ਜਪਾਓ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।